ਸੋ ਜੇਲ੍ਹਾਂ ਦੇ ਵਿੱਚ ਵੀ ਵੱਧ ਚੜ੍ਹ ਕੇ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ। ਉਧਰ Wagah ਸਰਹੱਦ ਦੇ ਉੱਤੇ ਵੀ ਖਾਸੀਆਂ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। BSF ਦੇ ਜਵਾਨਾਂ ਨੂੰ ਰੱਖੜੀਆਂ ਬੰਨ੍ਹਣ ਦੇ ਲਈ ਇੱਥੇ ਵੱਡੀ ਗਿਣਤੀ ਵਿੱਚ ਵਿਦਿਆਰਥੀ ਵੀ ਪਹੁੰਚੇ ਹੋਏ ਨੇ। ਸਕੂਲਾਂ ਕਾਲਜਾਂ ਦੀਆਂ ਵਿਦਿਆਰਥੀਆਂ ਹਮੇਸ਼ਾ ਹੀ ਰਿਵਾਇਤੀ ਤੌਰ ਦੇ ਉੱਤੇ ਪਹੁੰਚਦੀਆਂ ਨੇ Wagah ਸਰਹੱਦ ਦੇ ਉੱਤੇ BSF ਦੇ ਜਵਾਨਾਂ ਨੂੰ ਰੱਖੜੀ ਬੰਨ੍ਹਣ ਦੇ ਲਈ। ਸੀਨੀਅਰ ਲੀਡਰ ਲਕਸ਼ਮੀ ਕਾਂਤਾ ਚਾਵਲਾ ਵੀ ਇੱਥੇ ਪਹੁੰਚਣਗੇ ਅਤੇ BSF ਦੇ ਜਵਾਨਾਂ ਦੇ ਗੁੱਟਾਂ ਤੇ ਰੱਖੜੀ ਸਜਾਉਣਗੇ। ਦੋ ਤਸਵੀਰਾਂ, ਜੇਲ੍ਹ ਦੇ ਵਿੱਚ ਨਮ ਅੱਖਾਂ ਦੇ ਨਾਲ ਰੱਖੜੀ ਬੰਨੀ ਗਈ ਤੇ ਉਧਰ Wagah ਸਰਹੱਦ ਦੇ ਉੱਤੇ ਫੌਜੀ ਜਵਾਨਾਂ ਨੂੰ ਰੱਖੜੀ ਬੰਨੀ ਜਾ ਰਹੀ ਹੈ। ਹਰ ਸਾਲ ਹੀ ਇਹ ਰਿਵਾਇਤ ਹੈ ਕਿ ਫੌਜੀ ਜਵਾਨਾਂ ਨੂੰ ਰੱਖੜੀ ਬੰਨ੍ਹਣ ਦੇ ਲਈ ਵੱਡੀ ਗਿਣਤੀ ਵਿੱਚ ਸਕੂਲਾਂ ਕਾਲਜਾਂ ਦੀਆਂ ਵਿਦਿਆਰਥਣਾਂ ਪਹੁੰਚਦੀਆਂ ਨੇ। ਉਧਰ Wagah ਸਰਹੱਦ ਦੇ ਉੱਤੇ ਹਮੇਸ਼ਾ ਹੀ ਬੀਜੇਪੀ ਲੀਡਰ ਲਕਸ਼ਮੀ ਕਾਂਤਾ ਚਾਵਲਾ ਵੀ ਜ਼ਿਆਦਾਤਰ ਪਹੁੰਚਦੇ ਰਹੇ ਨੇ। Wagah ਸਰਹੱਦ ਦੇ ਉੱਤੇ ਵੀ ਰੱਖੜੀ ਦੀਆਂ ਰੌਣਕਾਂ ਪੂਰੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਅੱਜ ਖੂਬ ਧੂਮ ਹੈ ਰੱਖੜੀ ਦੇ ਤਿਉਹਾਰ ਦੀ।